ਮਾਘੀ ਮੇਲੇ ਦਾ ਹਰ ਰੰਗ ਤੁਹਾਡੇ ਤੱਕ ਲੈ ਕੇ ਆਵਾਂਗੇ, ਘਰ ਬੈਠਿਆਂ ਨੂੰ ਤਸਵੀਰਾਂ ਦਿਖਾਵਾਂਗੇ। ਤਾਂ ਇਹ ਤਸਵੀਰ ਬਹੁਤ ਅਹਿਮ ਤਸਵੀਰ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੇਰੇ ਸੱਜੇ ਪਾਸੇ ਜਿਹੜਾ ਹੈਗਾ ਘੋੜਾ ਦੇਖ ਰਹੇ ਹੋ, ਇਸ ਘੋੜੇ ਦਾ ਨਾਮ ਨਵਾਬ ਆ। ਇਹ ਘੋੜੇ ਦਾ ਨਾਮ ਨਵਾਬ ਹੈਗਾ ਜਿਹੜਾ ਤੁਸੀਂ ਸੱਜੇ ਖੱਬੇ, ਜਿਹੜਾ ਮੈਂ ਸੱਜੇ ਪਾਸੇ ਦੇਖ ਰਿਹਾ ਹੋ, ਜਿਹੜਾ ਖੱਬੇ ਪਾਸੇ ਦੇਖ ਰਹੇ ਹੋ ਮਹਿਤਾਬ ਆ। ਇਹ ਘੋੜਿਆਂ ਦੀ ਕੋਈ ਖਾਸ ਵਜ੍ਹਾ ਜਿਸ ਕਰਕੇ ਅਸੀਂ ਤੁਹਾਨੂੰ ਇਹਨਾਂ ਘੋੜਿਆਂ ਦੇ ਬਾਰੇ ਦੱਸਣ ਜਾ ਰਹੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਕਿ ਇਹਨਾਂ ਦਾ ਕੱਦ ਕਾਠ ਜਿਹੜਾ ਹੈਗਾ ਉਹ ਵੀ ਤੁਹਾਨੂੰ ਨਜ਼ਰ ਆਵੇਗਾ ਔਰ ਸ਼ਿੰਗਾਰ ਜਿਹੜਾ ਹੈਗਾ ਘੋੜਿਆਂ ਦਾ ਉਹ ਵੀ ਤੁਹਾਨੂੰ ਇਸ ਤਸਵੀਰ ਦੇ ਵਿੱਚ ਨਜ਼ਰ ਆਵੇਗਾ। ਮਹਿੰਗੀਆਂ ਗੱਡੀਆਂ ਤੋਂ ਵੀ ਮਹਿੰਗੇ ਇਹ ਘੋੜੇ ਨੇ, ਲਗਭਗ ਤਿੰਨ ਗੁਣਾ ਚਾਰ ਗੁਣਾ ਮਹਿੰਗੇ ਇਹ ਘੋੜੇ ਨੇ ਵੱਡੀਆਂ ਮਹਿੰਗੀਆਂ ਗੱਡੀਆਂ ਤੋਂ, ਔਰ ਪੁੱਤਾਂ ਵਾਂਗੂ ਪਾਲੇ ਜਿਹੜੇ ਹੈਗੇ ਜਾਨਵਰ ਨੇ। ਔਰ ਖਾਸ ਨਜ਼ਰ ਜਦੋਂ ਮਾਘੀ ਮੇਲੇ ਦੇ ਵਿੱਚ ਲੋਕ ਆ ਰਹੇ ਨੇ ਇਹਨਾਂ ਘੋੜਿਆਂ ਤੇ ਪੈ ਰਹੀ ਆ। ਇਹਨਾਂ ਘੋੜਿਆਂ ਦਾ ਪਰਿਵਾਰਕ ਪਿਛੋਕੜ ਕੀ ਆ, ਕਿਉਂਕਿ ਇੱਥੇ ਪਿਛੋਕੜ ਵੀ ਵੇਖਿਆ ਜਾਂਦਾ ਘੋੜਿਆਂ ਦਾ ਕਿ ਉਸ ਦਾ ਜਿਹੜੇ ਬਰੀਡ ਕਦੋਂ ਤਿਆਰ ਕੀਤੀ ਗਈ ਔਰ ਕਿਹੜੇ ਕਿਹੜੇ ਟਰੋਫੀਆਂ ਦੇ ਵਿੱਚ ਚੈਂਪੀਅਨ ਰਹੇ, ਔਰ ਔਰ ਹੁਣ ਜਿਹੜਾ ਹੈਗਾ ਜਦੋਂ ਇੱਥੇ ਲਿਆਂਦੇ ਗਏ ਨੇ ਤਾਂ ਇੱਥੇ ਲਿਆਉਣ ਦੀ ਖਾਸ ਵਜ੍ਹਾ ਕੀ। ਸਾਡੇ ਨਾਲ ਬਾਈ ਜੀ ਨੇ ਜਿਨ੍ਹਾਂ ਦੇ ਇਹ ਘੋੜੇ ਨੇ। ਬਾਈ ਜੀ, ਪਹਿਲਾਂ ਨਾਮ ਦੱਸ ਦਿਓ ਕੀ ਹੈ।
ਮੇਰਾ ਨਾਮ ਜੀ ਇੰਦਰਜੀਤ ਸਿੰਘ ਹੈ ਜੀ। ਹਾਂਜੀ।
ਅਸੀਂ ਇਹ ਨਵਾਬ ਜੀ?
ਹਾਂਜੀ, ਇਹ ਨਵਾਬ ਘੋੜਾ ਜੀ। ਹਾਂਜੀ, ਤੇ ਇਹਦਾ ਸਾਇਰ ਹੈਗਾ, ਬਾਪ ਹੈਗਾ ਜੀ ਰਤਨਾਕਰ ਤੇ ਮਾਂ ਹੈਗੀ ਇਹਦੀ ਮੋਹਣੀ ਘੋੜੀ ਆ, ਜਿਹਨੂੰ ਚੈਂਪੀਅਨ ਮੋਹਣੀ ਕਹਿੰਦੇ ਆ ਜੀ। ਹਾਂਜੀ।
ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਸਾਢੇ ਦਸ ਸਾਲ ਹੈ ਜੀ। ਹਾਂਜੀ।
ਅਸੀਂ ਘੋੜਿਆਂ ਬਾਰੇ ਥੋੜਾ ਡਿਟੇਲ ਚ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਬਹੁਤ ਸਾਰੇ ਦਰਸ਼ਕ ਹੋਣਗੇ ਵੀ ਘੋੜਿਆਂ 'ਚ ਕਿਹੜੀ ਖਾਸ ਵਜ੍ਹਾ ਹੁੰਦੀ ਹੈ ਜਿਹਦੇ ਨਾਲ ਉਹਨਾਂ ਦੀ ਵੱਖਰੀ ਪਛਾਣ ਬਣਦੀ ਹੈ।
ਇੱਕ ਤਾਂ ਜੀ ਜਿਹੜੇ ਹੈਗੇ ਆ, ਜੋ ਵੀ ਹੈਗਾ, ਇਹਦੀ ਸਿਰੇ ਕੰਨ ਤੋਂ ਲੈ ਕੇ ਸੁੰਬ ਤੱਕ, ਪੂੰਛ ਤੱਕ ਇਹਦੀ ਬਣਾਵਟ, ਇਹਦੀ ਪ੍ਰੋਪਰ ਜੋ ਵੀ ਹੈਗੀ ਨੇ ਮੇਅਰਸ ਹੁੰਦੀਆਂ ਨੇ ਜੀ। ਤੇ ਇਹ ਸੈਕੰਡ ਇਹ ਡਿਫਰੈਂਟ ਬਲੱਡ ਲਾਈਨ ਦਾ ਜੀ, ਠੀਕ ਹੈ। ਜਿਹੜੀ ਇਹਦੀ ਬਲੱਡ ਲਾਈਨ ਆ, ਆਮ ਜੋ ਜ਼ਿਆਦਾਤਰ ਜਿਹੜੀ ਬਲੱਡ ਲਾਈਨ ਚੱਲਦੀਆਂ ਨੇ ਉਹਨਾਂ ਨੂੰ ਬਿਲਕੁਲ ਡਿਫਰੈਂਟ ਆ। ਇਹ ਰਤਨਾਕਰ ਲਾਈਨ ਨੂੰ ਇਹਦੇ ਕਹਿੰਦੇ ਆ ਜੀ। ਇਹ ਡਾਇਰੈਕਟ ਰਤਨਾਕਰ ਦਾ ਬੱਚਾ ਜੀ, ਰਤਨਾਕਰ ਘੋੜੇ ਦਾ ਜੀ।
ਇਹਦਾ ਸਾਈਜ਼ ਜੇ ਅਸੀਂ ਉਹ ਵੀ ਦੇਖਦੇ ਹੋਵੋਗੇ ਫਿਰ ਜੋ ਚੈਂਪੀਅਨ ਦੇ ਵਿੱਚ ਜਾਂਦੇ ਆ, ਉਚਾਈ ਕਿੰਨੀ ਆ, ਇਹਦੀ ਲੰਬਾਈ ਕਿੰਨੀ ਆ ਜੀ?
ਹਾਂਜੀ, ਐਕਚੁਅਲ ਦੇ ਵਿੱਚ ਜਿਹੜੀ ਲੰਬਾਈ ਵੀ ਦੇਖਦੇ ਨੇ, ਉਚਾਈ ਵੀ ਦੇਖਦੇ ਨੇ, ਕੰਨ, ਸੁੰਬ, ਗਰਦਨ, ਪਿੱਠ ਪੁੜਾ ਸਭ ਕੁਝ ਦੇਖਦੇ ਆ ਜੀ।
ਗਰਦਨ ਦੇ ਵਿੱਚ ਕੀ ਖਾਸ ਹੋਣੀ ਚਾਹੀਦੀ ਹੈ ਜਦੋਂ ਚੈਂਪੀਅਨ ਦੇ ਵਿੱਚ ਘੋੜਾ ਜਾਂ ਮੋਟੀ ਹੋਣੀ ਚਾਹੀਦੀ ਆ, ਪਤਲੀ ਹੋਣੀ ਚਾਹੀਦੀ ਆ, ਜਾਂ ਕਿਸ ਤਰੀਕੇ ਦਾ ਜਿਹੜਾ ਹੈਗਾ ਜਦੋਂ ਚਿੰਨ੍ਹ ਦੇਖੇ ਜਾਂਦੇ ਨੇ?
ਇਹਦੇ ਵਿੱਚ ਜਿਹੜੀ ਗਰਦਨ ਆ ਉਹ ਪ੍ਰੋਫਾਈਲ ਜਿਹੜੀ ਹੈਗੀ ਆ, ਜਿਹੜੀ ਨੈਕ ਪ੍ਰੋਫਾਈਲ ਆ ਉਹ ਬਰੀਕ ਹੋਣੀ ਚਾਹੀਦੀ ਆ। ਬਾਕੀ ਉਸ ਤੋਂ ਬਾਅਦ ਡਿਪੈਂਡ ਕਰਦਾ ਜੀ ਬਰੀਡਿੰਗ ਤੇ।
ਠੀਕ ਹੈ ਵੀ ਕਈ ਵਾਰੀ ਜਾਨਵਰ ਇਹੋ ਜਿਹੇ ਹੁੰਦੇ ਨੇ ਜਿਹੜੇ ਜ਼ਿਆਦਾ ਮੋਟੀ ਗਰਦਨ ਦੇ ਵੀ ਇੰਨੇ ਵਧੀਆ ਬਰੀਡ ਕਰ ਜਾਂਦੇ ਨੇ, ਆਪ ਤੋਂ ਗਾਹਾਂ ਜਿਹੜੇ ਬੱਚੇ ਆਉਂਦੇ ਨੇ ਉਹ ਚੈਂਪੀਅਨ ਪੈਦਾ ਕਰਦੇ ਆ। ਠੀਕ ਹੈ, ਲੇਕਿਨ ਇੱਕ ਬਰੀਡਿੰਗ ਚੈਂਪੀਅਨਸ਼ਿਪ ਅਲੱਗ-ਅਲੱਗ ਬਣ ਹਾਂਜੀ, ਇਹ ਮਹਿਤਾਬ ਆ ਜੀ।
ਇਹ ਇੱਧਰ ਖੜਾ ਹੈਗਾ ਜੀ। ਇਹਨਾਂ ਦੋਨਾਂ 'ਚ ਡਿਫਰੈਂਟ ਥੋੜਾ ਜਿਹਾ ਕਰਾ ਦਿਓ ਡਿਸਕ੍ਰਾਈਬ।
ਹਾਂਜੀ, ਇਹ ਚ ਡਿਫਰੈਂਸ ਇਹ ਹੈ ਜੀ, ਇਹ ਰਤਨਾਕਰ ਲਾਈਨ ਦਾ ਘੋੜਾ ਜੀ, ਉਹ ਹੈਗਾ ਜੀ ਅਲੀਸ਼ਾਨ ਲਾਈਨ ਦਾ ਜੀ।
ਜੀ ਜੀ।
ਹਾਂਜੀ, ਇਹਦਾ ਬਾਪ ਹੈਗਾ ਜੀ, ਇਹ ਹੈਗਾ ਮਹਿਤਾਬ ਆ ਜੀ, ਇਹਦੀ ਉਮਰ ਸਾਢੇ ਚਾਰ ਸਾਲ ਹੈ ਜੀ। ਤੇ ਇਹਦੇ ਜੋ ਬਾਪ ਆ ਜੀ ਉਹ ਦੇਵਰਾਜ, ਤੇ ਇਹਦਾ ਬਾਪ ਹੈ ਦਾਦਾ ਹੈਗਾ ਜੀ ਦਿਲਬਾਗ ਰਣੀਆਂ, ਤੇ ਗਾਂ ਦਾ ਆ ਗਿਆ ਜੀ ਅਲੀਸ਼ਾਨ ਜੀ, ਜਿਹੜੀ ਕਿ ਅੱਜ ਪੰਜਾਬ ਦੇ ਕੀ ਆ ਮਤਲਬ ਇੰਡੀਆ ਦੇ ਵਿੱਚ ਪਪੂਲਰ ਲਾਈਨ ਆ ਜੀ, ਤੇ ਅਲੀ ਉਸ ਲਾਈਨ ਦਾ ਘੋੜਾ ਜੀ।
ਬਾਲੀਵੁੱਡ ਵੀ ਇੰਟਰਸਟ ਦਿਖਾਉਂਦਾ ਹੋਊਗਾ ਜੀ?
ਹਾਂਜੀ, ਬਾਲੀਵੁੱਡ ਕਾਫੀ ਇੰਟਰਸਟ ਦਿਖਾਉਂਦਾ, ਜਿਵੇਂ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ ਤੇ ਉਹਨਾਂ ਕੋਲ ਕਾਫੀਆਂ ਕੋਲ ਮਾਰਵਾੜੀ ਜਿਹੜੇ ਹੈਗੇ ਨੇ, ਇੱਥੋਂ ਤੱਕ ਕਿ ਜਿਹੜੇ ਅੰਬਾਨੀ ਨੇ ਜੀ, ਅੰਬਾਨੀਆਂ ਨੇ ਵੀ ਬਹੁਤ ਵਧੀਆ ਆਸ਼ਕ ਨੇ ਜੀ।
ਨੈਸ਼ਨਲ ਮਾਰਕੀਟਾਂ ਦਾ ਸਥਾਨ ਕੀ ਹੈ ਜੀ?
ਦੇਖੋ ਜੀ, ਜਿਹੜੀ ਇੰਟਰਨੈਸ਼ਨਲ ਮਾਰਕੀਟ ਆ, ਠੀਕ ਹੈ ਨਾ ਜੀ, ਇਹ ਇੰਪੋਰਟ ਤਾਂ ਐਕਸਪੋਰਟ ਤਾਂ ਹੁੰਦੇ ਨਹੀਂ ਹੈਗੇ ਜੀ ਘੋੜੇ, ਕਿਉਂਕਿ ਇੱਥੇ ਬੈਨ ਆ ਜੀ। ਲੇਕਿਨ ਓਵਰਆਲ ਜਿੰਨੀ ਦੁਨੀਆ ਹੈਗੀ ਆ, ਮਾਰਵਾੜੀ ਘੋੜੇ ਦੀ ਸੁੰਦ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਲੋਕ ਪਸੰਦ ਕਰਦੇ ਆ ਜੀ। ਹਾਂਜੀ, ਉਹ ਟੌਪ ਬਰੀਡਿੰਗ ਦੇ ਵਿੱਚ ਇੱਕ ਆਮ ਕਿਸਾਨ ਆ ਜੀ, ਉਹਦੇ ਘਰੇ ਵਧੀਆ ਬੱਚਾ ਪੈਦਾ ਹੁੰਦਾ ਤਾਂ ਵਧੀਆ ਮੁੱਲ ਤੇ ਮਿਲਦਾ ਵਿਕਦਾ ਜੀ, ਤਾਂ ਉਹ ਕਾਫੀ ਵਧੀਆ।
ਬਲੱਡ ਲਾਈਨ ਇਹਦੀ ਜਿਹੜੀ ਹੈਗੀ ਆ, ਹੋਰ ਜਿਹੜੇ ਇਹ ਇਹਦੇ ਵਿੱਚ ਜਿਹੜੀਆਂ ਖੂਬਸੂਰਤੀ ਆ ਜਾਂ ਉਹ ਸਾਨੂੰ ਥੋੜੀ ਜਿਹੀ ਜ਼ਰੂਰ ਦੱਸ ਦਿਓ ਜੀ।
ਖੂਬਸੂਰਤੀ ਇਹ ਹੈ ਜੀ, ਖੂਬਸੂਰਤੀ ਤਾਂ ਤੁਹਾਨੂੰ ਸਾਰਾ ਘੋੜਾ ਦਿਖਦਾ ਹੀ ਆ ਜੀ, ਕਿਉਂਕਿ ਇਹਦੀ ਲਾਕ ਕੰਨ ਤੋਂ ਲੈ ਕੇ ਸੁੰਬ ਤੱਕ ਸਾਰਾ ਪ੍ਰੋਪਰ ਇਹ ਘੋੜਾ ਜੀ। ਠੀਕ ਆ, ਹਜੇ ਤਾਂ ਇਹ ਘੋੜਾ ਨਹੀਂ ਪੂਰਾ ਬਣਿਆ, ਬੱਚਾ ਕਹਿ ਸਕਦੇ ਆ, ਸਾਢੇ ਚਾਰ ਸਾਲ ਦੀ ਏਜ ਆਈ ਸਿਰਫ ਹਜੇ।
ਹੂੰ ਜੀ।
ਹਜੇ ਇਹਨੇ ਆਪਣੇ ਆਪ ਨੂੰ ਬਹੁਤ ਇੰਪਰੂਵ ਕਰਨਾ ਜੀ।
ਅੱਛਾ, ਇਹ ਦਸ ਸਾਲ ਦਾ, ਸਾਢੇ ਚਾਰ ਸਾਲ ਦਾ ਜੀ।
ਹਾਂਜੀ, ਇਹ ਸਾਢੇ ਚਾਰ ਸਾਲ ਦਾ ਜੀ। ਹਾਂਜੀ ਹਾਂਜੀ
ਇਹਦਾ ਜਦੋਂ ਮੀਟਿੰਗ ਦਾ ਵੀ ਕੋਈ ਚਾਰਜਸ ਰੱਖਿਆ ਹੋਊਗਾ ਜੀ?
ਹਾਂਜੀ, ਅਸੀਂ ਜਿਹੜੇ ਮਹਿਤਾਬ ਦੀ ਮੀਟਿੰਗ ਫੀਸ ਆ ਜੀ ਉਹ ਇਕਵੰਜਾ ਹਜ਼ਾਰ ਰੁਪਈਆ, ਤੇ ਜਿਹੜੀ ਨਵਾਬ ਦੀ ਹੈਗੀ ਆ ਜੀ ਉਹ ਪਝੱਤਰ ਹਜ਼ਾਰ ਰੁਪਇਆ ਜੀ।
ਜੀ ਜੀ।
ਹਾਂਜੀ
ਇਹ ਵੀ ਇਹ ਵੀ ਇੱਕ ਬਿਜ਼ਨਸ ਦਾ ਵਧੀਆ ਤਰੀਕਾ ਹੋ ਸਕਦਾ ਜੀ ਆਮ ਕਿਸਾਨ।
ਹਾਂਜੀ ਹਾਂਜੀ ਬਿਲਕੁਲ, ਇਹ ਇੱਕ ਬੜਾ ਵਧੀਆ ਆਮਦਨ ਦਾ ਸਾਧਨ ਹੈ ਜੀ ਇਹ। ਹਾਂਜੀ
ਵੱਡੀਆਂ ਗੱਡੀਆਂ ਤੋਂ ਵੀ ਮਹਿੰਗੇ ਘੋੜੇ।
ਹਾਂਜੀ, ਕਹਿ ਸਕਦੇ ਹੋ, ਹਾਂਜੀ।
ਬਿਜ਼ਨਸ ਦੇ ਪੱਖ ਤੋਂ ਕਰੋੜਾਂ ਰੁਪਏ ਦੇ ਵਿੱਚ?
ਅਹ ਹਾਂਜੀ, ਕਹਿ ਸਕਦੇ ਹੋ ਜੀ, ਹਾਂਜੀ। ਵਧੀਆ ਮੁੱਲ ਦੇ ਘੋੜੇ ਨੇ ਜੀ ਸਾਰਿਆਂ ਕੋਲ ਤੇ ਟੌਪ ਕਲਾਸ ਲੋਕਾਂ ਕੋਲ ਇੱਕ ਤੋਂ ਇੱਕ ਘੋੜਾ ਖੜਾ ਜੀ, ਇੱਕ ਤੋਂ ਇੱਕ ਘੋੜੀ ਖੜੀ ਹੈ ਜੀ, ਹਾਂਜੀ।
ਡਿਸਪਲੇ ਕਰਨ ਦਾ ਖਾਸ ਮਕਸਦ ਰਹਿੰਦਾ ਹੋਊਗਾ ਜੀ?
ਖਾਸ ਮਕਸਦ ਇਹ ਹੈ ਜੀ, ਇੱਕ ਤਾਂ ਹਰੇਕ ਬੰਦਾ ਹਰੇਕ ਦੇ ਫਾਰਮ ਤੇ ਚੱਲ ਕੇ ਨਹੀਂ ਜਾ ਸਕਦਾ। ਇੱਥੇ ਇੱਕ ਮੇਲਾ ਲੱਗਿਆ ਹੋਇਆ ਜੀ ਤੇ ਸਾਰੇ ਲੋਕ ਮੇਲੇ ਦੇ ਵਿੱਚ ਆਉਂਦੇ ਨੇ ਤੇ ਆਪਦੇ ਵਧੀਆ ਘੋੜੇ ਜਿਹੜੇ ਹੈਗੇ ਨੇ ਉਹਨਾਂ ਨੂੰ ਦੇਖਦੇ ਨੇ, ਤੇ ਇੱਥੇ ਸਾਰੇ ਲੋਕਾਂ ਦੇ ਵਿੱਚ ਇੱਕ ਇਹੋ ਜਿਹਾ ਪਲੇਟਫਾਰਮ ਮਿਲ ਜਾਂਦਾ ਜੀ ਇਹਨਾਂ ਨੂੰ ਤੇ ਜਿਹਦੇ ਵਿੱਚ ਇਹ ਸਾਰਿਆਂ ਨੂੰ ਦੇਖ ਸਕਦੇ ਨੇ। ਹਰੇਕ ਬੰਦੇ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹਰੇਕ ਬੰਦੇ ਨੂੰ ਹਰੇਕ ਘੋੜੇ ਵਾਲੇ ਦੇ ਫਾਰਮ ਤੇ ਅਲੱਗ-ਅਲੱਗ ਜਾਣਾ, ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਜਾਣਾ ਔਖਾ ਹੁੰਦਾ, ਲੇਕਿਨ ਇੱਕ ਪਲੇਟਫਾਰਮ ਤੇ ਸਾਰੇ ਘੋੜੇ ਦੇਖਣਾ ਤੇ ਇਹ ਇਹ ਡਿਸਪਲੇ ਦਾ ਇੱਕ ਸਭ ਤੋਂ ਵੱਡਾ ਮੇਨ ਕਾਰਨ ਹੁੰਦਾ ਜੀ।
ਤਾਂ ਇਹ ਨਵਾਬ ਤੇ ਮਹਿਤਾਬ ਦੋਨੋਂ ਘੋੜੇ ਨੇ ਜਿਨ੍ਹਾਂ ਨੇ ਇੱਥੇ ਮਾਘੀ ਮੇਲੇ ਤੇ ਆਉਣ ਵਾਲੇ ਹਰ ਸ਼ਖਸ ਦਾ ਆਪਣੇ ਵੱਲ ਧਿਆਨ ਖਿੱਚਿਆ। ਮਹਿੰਗੀਆਂ ਗੱਡੀਆਂ ਤੋਂ ਮਹਿੰਗੇ ਘੋੜੇ ਨੇ, ਅੰਬਾਨੀਆਂ ਤੱਕ ਇਹਨਾਂ ਦੀ ਚਰਚਾ ਹੈਗੀ ਆ ਔਰ ਖਾਸ ਤੌਰ ਤੇ ਜਦੋਂ ਡਿਸਪਲੇ ਕੀਤੇ ਗਏ ਨੇ ਤਾਂ ਜਦੋਂ ਲੋਕ ਇੱਥੋਂ ਨਿਕਲਦੇ ਨੇ, ਜਾਂਦੇ ਨੇ, ਤਾਂ ਇਹਨਾਂ ਘੋੜਿਆਂ ਤੇ ਨਜ਼ਰ ਪਾਏ ਬਿਨਾਂ ਇੱਥੋਂ ਹਿਲਦੇ ਨਹੀਂ। ਇੱਕ ਵਾਰ ਇਹ ਸੈਲਫੀਆਂ ਕਰਦੇ ਨੇ, ਫੇਰ ਅੱਗੇ ਵਧਦੇ ਨੇ। ਤਾਂ ਨਵਾਬ ਔਰ ਮਹਿਤਾਬ ਘੋੜਿਆਂ ਦੇ ਜਿਹੜੇ ਇੱਕ ਘੋੜੇ ਨੇ, ਉਹਨਾਂ ਨੇ ਆਮ ਲੋਕਾਂ ਦਾ ਮੁਕਤਸਰ ਮਾਘੀ ਦੇ ਮੇਲੇ ਦੇ ਵਿੱਚ ਆਪਣੇ ਵੱਲ ਧਿਆਨ ਖਿੱਚਿਆ।